ਕੈਂਸਰ ਹੋ ਗਿਆ, ਕੈਂਸਰ ਠੀਕ ਹੋ ਗਿਆ, ਉਸ ਤੋਂ ਬਾਅਦ ਨੈਚੁਰੋਪੈਥੀ ਤੇ ਆ ਜਾਓ। ਪਹਿਲਾਂ ਸਾਡਾ ਮੈਡੀਕਲ ਬੋਰਡ, ਮੈਨੂੰ ਮੈਂ ਕੁਝ ਨਹੀਂ ਬੋਲ ਸਕਦਾ ਸਰ।
ਜਿਹੜੇ ਮੁਲਾਜ਼ਮ ਆਪਣੇ ਫੈਮਿਲੀ ਨਾਲ ਆਉਣਾ ਚਾਹੁੰਦੇ, ਉਹਨਾਂ ਨੂੰ ਛੋਟ ਦਿੱਤੀ ਗਈ ਹੈ ਡਿਊਟੀ ਤੋਂ।
ਪਤੰਗ ਉਡਾਉਂਦੇ, ਮੈਂ ਤੇ ਮੇਰੀ ਵਾਈਫ, ਦੋ ਦੋ ਥੱਪੜ ਮਾਰੋ ਬੱਚਿਆਂ ਦੇ ਵੀ ਭਾਈ ਚਾਈਨਾ ਡੋਰ ਨਹੀਂ ਲੈਣੀ। ਜੇ ਪੁਲਿਸ ਵਾਲੇ ਲਾਉਣਗੇ, ਫਿਰ ਤੁਸੀਂ ਪੁਲਿਸ ਵਾਲਿਆਂ ਦੇ ਕੇਸ ਕਰ ਦੇਣਾ ਵੀ ਸਾਡੇ ਜਵਾਕ ਨੂੰ ਕੁੱਟਤਾ।
ਔਰ ਟਾਈਮਿੰਗਸ ਡਿਫਰੈਂਟ ਡਿਫਰੈਂਟ ਦਿੱਤੇ ਗਏ ਨੇ, ਕਿਉਂਕਿ ਪਹਿਲਾਂ ਤੋਂ ਇਹ ਪਲੈਨਿੰਗ ਕੀਤੀ ਸੀ ਦੋ ਢਾਈ ਮਹੀਨੇ ਪਹਿਲਾਂ ਅ, ਧਾਲੀਵਾਲ ਸਾਹਿਬ ਨਾਲ।
ਅਸੀਂ ਰੋਲ ਮਾਡਲ ਆ ਪੇਰੈਂਟਸ, ਆਵਦੇ ਬੱਚਿਆਂ ਨੂੰ ਕੰਟਰੋਲ ਕਰੀਏ, ਆਪ ਕੰਟਰੋਲ ਕਰੀਏ ਜੀ। ਅਸੀਂ ਨਾਲ ਆ ਜੀ ਪੰਜਾਬ ਸਰਕਾਰ ਦੇ।
ਸੋ ਅੱਜ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ PunjabPolice ਵੱਲੋਂ, ਅੱਜ police ਦੇ ਘਰ ਦੇ ਵਿੱਚ ਹੀ ਜਿਹੜਾ ਕੈਂਸਰ ਸਕੈਨਿੰਗ ਦੇ ਸਾਰੀ ਮਸ਼ੀਨਰੀ ਲਗਾਈਆਂ ਨੇ, ਗੈਜਟ ਲਗਾਏ ਗਏ ਨੇ। ਹੈਲਥ ਦਾ ਮੁੱਦਾ ਬੜਾ ਸੈਂਸਿਟਿਵ ਮੁੱਦਾ ਹੈ। ਸੋ ਅੱਜ PunjabPolice ਵੀ ਉਸ ਉਪਰਾਲੇ ਦੇ ਵਿੱਚ ਬੜਾ ਵੱਡਾ ਸਾਥ ਦੇ ਰਹੀ ਹੈ। ਅ, ਸੋ ਸਾਡੇ ਨਾਲ ਕਮਿਸ਼ਨਰ police ਗੁਰਪ੍ਰੀਤ ਸਿੰਘ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
Sir, ਅੱਜ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ police ਦੇ ਘਰ ਦੇ ਵਿੱਚ ਹੀ। ਆਪਾਂ ਦੇਖ ਰਹੇ ਹਾਂ ਹੈਲਥ ਦਾ ਮੁੱਦਾ ਬੜਾ ਸੈਂਸਿਟਿਵ ਹੈ, ਕੈਂਸਰ ਦੀ ਜਿਹੜੀ ਤਾਦਾਦ ਹੈ ਬੜੇ ਵੱਡੇ ਪੱਧਰ ਤੇ ਵੱਧ ਰਹੀ ਹੈ। ਕਿਸ ਤਰੀਕੇ ਦਾ ਸਾਥ ਮਿਲ ਰਿਹਾ ਤੇ ਕਿਸ ਤਰੀਕੇ ਦਾ ਸਾਰਾ ਉਪਰਾਲਾ ਹੋ ਰਿਹਾ?
ਦੇਖੋ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਡਾਕਟਰ ਕੇ ਐਸ ਧਾਲੀਵਾਲ ਤੇ ਉਹਨਾਂ ਦੀ ਸਾਰੀ ਟੀਮ। World cancer care ਇੱਕ ਬੜੀ ਫੇਮਸ ਇਹਨਾਂ ਦੀ ਮਿਸ਼ਨਰੀ, ਮੈਂ ਕਹੂੰਗਾ, ਆਰਗੇਨਾਈਜੇਸ਼ਨ ਹੈ। ਉਹਦਾ ਅੱਜ ਸਾਡੇ ਘਰ ਆ ਕੇ ਸਾਡੇ ਅ, ਜਿਹੜੇ ਪੁਲੀਸ ਮੁਲਾਜ਼ਮ ਤੇ ਸਾਰੇ ਫੈਮਲੀਜ਼ ਦੀ ਸਕਰੀਨਿੰਗ, ਟੈਸਟਿੰਗ ਕੀਤੀ ਜਾ ਰਹੀ ਹੈ। ਇਸ ਤੋਂ ਵੱਡੀ ਸਾਡੇ ਵਾਸਤੇ ਕੋਈ ਚੀਜ਼ ਨਹੀਂ ਹੋ ਸਕਦੀ ਕਿ ਇੰਨਾ ਉਹਨਾਂ ਨੇ ਇਹਨੂੰ ਸੈਂਸਿਟਿਵਲੀ ਦੇਖਿਆ ਕਿ ਲਾਅ ਐਨਫੋਰਸਮੈਂਟ ਏਜੰਸੀ ਹੈ police, ਫਸਟ ਰਿਸਪੌਂਡਰ ਹੈ ਔਰ ਡਿਊਟੀ ਟਾਈਮਸ ਵੀ ਸਾਡੇ ਬੜੇ ਅਨਪ੍ਰੈਡਿਕਟੇਬਲ ਹੁੰਦੇ ਆ। ਇਸੇ ਤਰ੍ਹਾਂ ਮੀਲਸ ਦਾ ਵੀ, ਖਾਣ ਪੀਣ ਦਾ ਵੀ ਅੱਗੇ ਪਿੱਛੇ ਹੋ ਜਾਂਦਾ। ਸੋ ਉਹਦੇ 'ਚ ਔਰ ਟਾਈਮ ਵੀ ਨਹੀਂ ਮਿਲਦਾ ਕਿ ਆਪਣੀ ਫੈਮਿਲੀ ਨੂੰ ਬੰਦਾ ਜਾ ਕੇ ਚੈੱਕਅਪ ਕਰਾ ਸਕੇ। ਸੋ ਉਹਦੇ ਨਾਲ ਇਹ ਆਉਣ ਨਾਲ ਸਾਨੂੰ ਬੜਾ ਕੰਫਰਟੇਬਲ ਇੱਕ ਸਪੇਸ ਮਿਲੀ ਹੈ ਜਿੱਥੇ ਅਸੀਂ ਆਪਣੇ ਫੈਮਿਲੀਜ਼ ਨੂੰ ਲੁੱਕ ਆਫਟਰ ਕਰ ਸਕਦੇ ਹਾਂ। ਪੁਲਿਸ ਅ, ਕਰਮਚਾਰੀਆਂ ਦਾ ਵੈਲਫੇਅਰ ਦਾ ਬਹੁਤ ਵੱਡਾ ਸਟੈਪ ਹੈ ਇਹ। ਔਰ ਮੈਂ ਇਹ ਆਸ ਕਰਦਾ ਕਿ ਇਸੇ ਤਰ੍ਹਾਂ ਅਸੀਂ ਇਹ ਇਨੀਸ਼ੀਏਟਿਵ ਨੂੰ ਅੱਗੇ ਵੀ ਕੈਰੀ ਫਾਰਵਰਡ ਕਰਾਂਗੇ ਔਰ ਵੱਧ ਤੋਂ ਵੱਧ ਫੈਮਿਲੀਜ਼ ਔਰ ਮੁਲਾਜ਼ਮ ਸਾਡੇ ਤੋਂ ਫਾਇਦਾ ਲੈਣ।
ਸਰ, ਬੜੀ ਸਖਤ ਡਿਊਟੀ ਹੁੰਦੀ ਹੈ, ਉਹਨੂੰ ਵੀ ਦੇਖ ਰਹੇ ਹਾਂ ਆਪਾਂ, ਜਗ੍ਹਾ ਜਗ੍ਹਾ police ਤੈਨਾਤ ਹੈ, ਅ, ਲੇਕਿਨ ਫਿਰ ਇਸ ਤਰੀਕੇ ਨਾਲ ਮੈਨੇਜ ਕਰਨਾ ਔਨ ਡਿਊਟੀ ਸਾਰੇ ਕਿਸ ਤਰ੍ਹਾਂ ਸਾਰਾ ਕੁਝ ਹੋ ਪਾਇਆ? ਕਿਉਂਕਿ ਆਪਾਂ ਦੇਖ ਰਹੇ ਹਾਂ ਹੁਣ ਵੀ ਜਿਵੇਂ police ਤੈਨਾਤੀ ਕੀਤੀ ਗਈ, ਸਾਰੀ ਜਗ੍ਹਾ ਚੈਕਿੰਗ ਵੀ ਚੱਲ ਰਹੀ ਆ, ਲੋਹੜੀ ਦਾ ਤਿਉਹਾਰ ਵੀ ਨੇੜੇ ਹੈ, ਸਾਰਾ ਕੁਝ ਚੱਲ ਰਿਹਾ ਨਾਲ ਦੇ ਨਾਲ, ਇਸ ਤਰੀਕੇ ਨਾਲ ਮੈਨੇਜ ਕਰਨਾ ਫਿਰ ਕਿਸ ਤਰ੍ਹਾਂ ਹੈ?
ਦੇਖੋ, ਅਸੀਂ ਇਹਨਾਂ ਨੂੰ ਅ, ਸਾਈਕਲ ਤੌਰ ਤੇ ਰੱਖਿਆ ਕਿ ਕੁਝ ਜਿਹੜੇ ਮੁਲਾਜ਼ਮ ਆਪਣੇ ਫੈਮਿਲੀਜ਼ ਨਾਲ ਆਉਣਾ ਚਾਹੁੰਦੇ, ਉਹਨਾਂ ਨੂੰ ਛੋਟ ਦਿੱਤੀ ਗਈ ਹੈ ਡਿਊਟੀ ਤੋਂ ਔਰ ਟਾਈਮਿੰਗਸ ਡਿਫਰੈਂਟ ਡਿਫਰੈਂਟ ਦਿੱਤੇ ਗਏ ਨੇ, ਕਿਉਂਕਿ ਪਹਿਲਾਂ ਤੋਂ ਇਹ ਪਲੈਨਿੰਗ ਕੀਤੀ ਸੀ ਦੋ ਢਾਈ ਮਹੀਨੇ ਪਹਿਲਾਂ ਅ, ਧਾਲੀਵਾਲ ਸਾਹਿਬ ਨਾਲ ਤੇ ਸਾਡੇ ਜਿਹੜੇ ਡੀਸੀਪੀ ਸਤਬੀਰ ਸਿੰਘ ਹੈ, ਮੈਡਮ ਹਰਕਮਲ ਹੈਗੇ, ਕਮਲਜੀਤ ਸਾਡੇ ਆਰ ਆਈ ਐਲ ਓ, ਸਾਰੇ ਆਫੀਸਰਸ ਨੇ ਬੜਾ ਮਿਹਨਤ ਕੀਤੀ ਔਰ ਬੜਾ ਵੈਲ ਪਲੈਨਡ ਕੀਤਾ। ਔਰ ਇਹਦੇ ਨਾਲ ਤੁਹਾਡੇ ਥਰੂ ਜਾਂ ਮੀਡੀਆ ਦੇ ਥਰੂ ਵੀ ਅਸੀਂ ਬੜਾ ਅੱਛਾ ਮੈਸੇਜ ਪਹਿਲਾਂ ਹੀ ਦੇ ਚੁੱਕੇ ਹਾਂ ਕਿ not only police and families, even police pensioners ਔਰ ਪਬਲਿਕ ਨੂੰ ਵੀ ਅਸੀਂ ਓਪਨ ਸੱਦਾ ਦਿੱਤਾ on the directions of Mister Dhaliwal and his team ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ, ਜਿੰਨੇ ਵੀ ਲੋਕ ਲੋੜਵੰਦ ਨੇ ਫਾਇਦਾ ਲੈਣ ਸਕੇ, ਸਾਨੂੰ ਖੁਸ਼ੀ ਹੋਏਗੀ।
ਸਰ, ਅੱਜ ਅ, ਲੋਹੜੀ ਦਾ ਤਿਉਹਾਰ ਬੜੀ ਨੇੜੇ ਆ, ਆਪਾਂ ਗ- ਦੇਖਦੇ ਹਾਂ ਚਾਈਨੀਜ਼ ਡੋਰ ਵਰਤੀ ਜਾਂਦੀ ਹੈ। ਚਾਈਨੀਜ਼ ਡੋਰ ਦੇ ਨਾਲ ਵੀ ਕਈ ਜਗ੍ਹਾ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਏ ਕਿ ਕੈਂਸਰ ਹੋਇਆ, ਕਿਉਂਕਿ ਜਿਸ ਤਰੀਕੇ ਦੇ ਕੈਮੀਕਲ ਯੂਜ਼ ਕੀਤੇ ਜਾਂਦੇ, ਜਿਸ ਤਰੀਕੇ ਦੇ ਉਹਦੇ ਉੱਪਰ ਅ, ਜਿਹੜੀ ਅ, ਚੀਜ਼ਾਂ ਯੂਜ਼ ਕੀਤੀਆਂ ਜਾਂਦੀਆਂ ਨੇ, ਉਹ ਵੀ ਬਲੱਡ ਦੇ ਨਾਲ ਮਿਲ ਕੇ ਕਈਆਂ ਲੋਕਾਂ ਨੂੰ ਕੈਂਸਰ ਹੋਇਆ। ਕਿਸ ਤਰੀਕੇ ਦੀ police ਵੱਲੋਂ ਸਖਤੀ ਕੀਤੀ ਜਾ ਰਹੀ ਹੈ? ਕਿਉਂਕਿ ਆਪਾਂ ਦੇਖ ਰਹੇ ਹਾਂ ਜ਼ਰੂਰ ਬਰਾਮਦੀ ਹੁੰਦੀ ਹੈ, ਲੇਕਿਨ ਨਾਲ ਦੇ ਨਾਲ ਦੇਖ ਰਹੇ ਹਾਂ ਕਿ ਅ, ਬਰੀ ਵੀ ਜਲਦੀ ਕਰ ਦਿੱਤਾ ਜਾਂਦਾ। ਲੱਗਦਾ ਨਹੀਂ ਉਸ ਪੱਧਰ ਤੇ ਵੀ ਸਖਤੀ ਕਰਨ ਦੀ ਲੋੜ ਹੈ, ਕਿਉਂਕਿ ਕਈ ਹਾਦਸੇ ਵਾਪਰ ਚੁੱਕੇ ਇਸ ਵਕਤ ਅੰਮ੍ਰਿਤਸਰ ਦੇ ਵਿੱਚ?
ਦੇਖੋ, ਅ, ਤੁਸੀਂ ਜੇ ਆਪ ਹੀ ਮੇਰੇ ਤੁਹਾਡੇ ਸਵਾਲ ਦਾ ਵਿੱਚ ਜਵਾਬ ਹੈ ਕਿ ਕਿੰਨੀ ਰਿਕਵਰੀ ਚਾਈਨੀਜ਼ ਡੋਰ ਅ, ਦੀ ਹੋਈ ਹੈ। ਪਰ ਮੈਂ ਤੁਹਾਡੇ ਰਾਹੀਂ ਨਾ ਇੱਕ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ, ਚਾਹੇ ਮੇਰਾ ਗੱਲ ਕਿਸੇ ਨੂੰ ਬੁਰੀ ਲੱਗੇ। ਜਦੋਂ ਆਪਾਂ ਐਜ਼ ਪੇਰੈਂਟਸ ਆ, ਐਜ਼ ਅ ਸੁਸਾਇਟੀ ਆ, ਆਪਣੇ ਵੀ ਕੁਝ ਫਰਜ਼ ਹੈ। ਹਰ ਜਗ੍ਹਾ police ਹਰੇਕ ਘਰ 'ਚ ਤਾਂ ਹੋ ਨਹੀਂ ਸਕਦੀ। ਜਦੋਂ ਬੱਚੇ ਇਹੋ ਜਿਹੀਆਂ ਚੀਜ਼ਾਂ ਯੂਜ਼ ਕਰ, ਤੁਸੀਂ ਪੈਸੇ ਦਿੰਦੇ ਹੋ, ਲੈ ਕੇ ਜਾਂ ਲੈ ਕੇ ਆਉਂਦੇ ਆ ਤੇ ਫਿਰ ਉਡਾਉਂਦੇ ਨੇ, ਉਦੋਂ ਆਪਣੀ ਰਿਸਪੌਂਸਿਬਿਲਟੀ ਵੀ ਜਾਗਰੂਕ ਹੋਣੀ ਚਾਹੀਦੀ ਹੈ ਐਂਡ ਆਪਾਂ ਨੂੰ ਸਟੈਪ ਇਨ ਕਰਨਾ ਚਾਹੀਦਾ। ਜਿਹੜਾ ਲਾਅ ਹੈ ਥੋੜਾ ਫੀਬਲ ਹੈ ਇਹਦੇ ਬਾਰੇ, because ਇਹ ਨਵੀਂ ਚੀਜ਼ ਹੈ। ਸੋ ਉਹਦੇ 'ਚ ਅਸੀਂ ਇਹਨੂੰ ਟੇਕ ਅਪ ਕਰ ਰਹੇ ਹਾਂ ਥਰੂ ਪ੍ਰੋਪਰ ਚੈਨਲ ਕਿ ਇਹ ਸਟ੍ਰਿੰਜੈਂਟ ਥੋੜੇ ਜਿਹੇ ਦੇ ਪਿਊਨਿਟਿਵ ਸੈਕਸ਼ਨਸ ਦੇ ਵਿੱਚ ਐਡ ਹੋ ਜਾਣ, ਕੋਈ ਸਟੇਟ ਨੋਟੀਫਿਕੇਸ਼ਨ ਹੋ ਜੇ, ਸੋ that ਇਹਦਾ ਡੈਟਰੈਂਟ ਇਫੈਕਟ ਵੀ ਆਵੇ। ਬਟ ਤੁਸੀਂ ਪਿਛਲੇ ਦਿਨਾਂ 'ਚ ਦੇਖੋ ਕਿ ਇਹਨੂੰ ਅਸੀਂ ਬਹੁਤ ਪ੍ਰਾਇੋਰਟੀ ਤੇ ਲੈ ਰਹੇ ਹਾਂ ਔਰ ਇੰਨੀ ਰਿਕਵਰੀ ਰੋਜ਼ ਹੋ ਰਹੀ ਹੈ।
ਦੁਕਾਨਦਾਰਾਂ ਨਾਲੋਂ ਲੱਗਦਾ ਨੌਜਵਾਨਾਂ ਨੂੰ ਜ਼ਿਆਦਾ ਸੁਚੇਤ ਹੋਣ ਦੀ ਲੋੜ ਹੈ ਇਸ ਮਾਮਲੇ 'ਤੇ?
ਦੇਖੋ, ਆਪਾਂ ਯੂਜ਼ੇਜ ਹੀ ਬੰਦ ਕਰ ਦਈਏ, ਆਪ ਹੀ ਬੰਦ ਹੋ ਜਾਏਗੀ। ਜਦੋਂ ਡਿਮਾਂਡ ਖਤਮ ਹੋ ਜਾਏਗੀ, supply will automatically diminish.
Thank you sir. ਤੁਹਾਡੇ ਨਾਲ ਵੀ ਗੱਲਬਾਤ ਕਰਨੀ ਆ। ਆਪਾਂ ਬੀਤੇ ਦਿਨ ਹੀ ਦੇਖਿਆ ਜਿਸ ਤਰੀਕੇ ਨਾਲ ਕੈਂਸਰ ਦੇ ਮੁੱਦੇ ਦੇ ਉੱਪਰ ਨਵਜੋਤ ਸਿੰਘ ਸਿੱਧੂ ਬੜੇ ਸੁਰਖੀਆਂ 'ਚ ਆਏ, ਕਰੋੜਾਂ ਰੁਪਏ ਦੇ ਦਾਅਵੇ ਠੋਕੇ ਗਏ। ਉਹਨਾਂ ਨੇ ਜਿਸ ਤਰੀਕੇ ਦੀਆਂ ਗੱਲਾਂ ਕੀਤੀਆਂ ਕਿ ਅ, ਜਿਹੜੇ ਘਰੋਂ ਡਾਈਟ ਲੈ ਕੇ ਆਪਣੀ ਵਾਈਫ ਨੂੰ ਮੈਂ ਠੀਕ ਕੀਤਾ, ਉਹਨਾਂ ਦੇ ਉੱਪਰ ਬੜੇ ਡਾਕਟਰਾਂ ਨੇ ਵੀ ਸਵਾਲ ਖੜੇ ਕੀਤੇ। ਕੀ ਲੱਗਦਾ ਡਾਈਟ ਦੇ ਨਾਲ ਕਿੰਨਾ ਕੁ ਵੱਡਾ ਰੋਲ ਕੈਂਸਰ ਦੇ ਮਾਮਲੇ ਦੇ ਵਿੱਚ?
ਜੀ, ਜਦੋਂ ਕੈਂਸਰ ਆ ਗਿਆ ਨਾ, ਤੁਹਾਨੂੰ ਕੀਮੋ ਕਰਾਉਣੀ ਪੈਣੀ ਹੈ, ਰੇਡੀਓਥੈਰੇਪੀ, ਇਮਿਊਨੋਥੈਰੇਪੀ ਕਰਨੀ ਪੈਣੀ ਹੈ, ਠੀਕ ਹੈ। ਅ, ਅਸੀਂ W H O ਦੀ ਗਾਈਡਲਾਈਨਸ ਨਾਲ ਕੰਮ ਕਰਦੇ ਹਾਂ, ਵਰਲਡ ਹੈਲਥ ਆਰਗੇਨਾਈਜੇਸ਼ਨ। ਕੈਂਸਰ ਹੋ ਗਿਆ, ਟ੍ਰੀਟਮੈਂਟ ਹੋ ਗਈ, ਉਸ ਤੋਂ ਬਾਅਦ ਨੈਚੁਰੋਪੈਥੀ ਯੂਜ਼ ਕਰ ਲਓ। ਕੈਂਸਰ ਹੋ ਗਿਆ, ਕੈਂਸਰ ਠੀਕ ਹੋ ਗਿਆ, ਉਸ ਤੋਂ ਬਾਅਦ ਨੈਚੁਰੋਪੈਥੀ ਤੇ ਆ ਜਾਓ। ਪਹਿਲਾਂ ਸਾਡਾ ਮੈਡੀਕਲ ਬੋਰਡ, ਮੈਨੂੰ ਮੈਂ ਕੁਝ ਨਹੀਂ ਬੋਲ ਸਕਦਾ ਸਰ, ਐਂਡ ਮੈਂ ਤਾਂ ਕਹਿੰਦਾ ਟ੍ਰੀਟਮੈਂਟ ਕਰਾਓ, ਉਸ ਤੋਂ ਬਾਅਦ ਨੈਚੁਰੋਪੈਥੀ ਤੇ ਆ ਜਾਓ, ਠੀਕ ਹੈ।
ਪਰ ਕਾਰਕ ਕੀ ਲੱਗਦਾ ਹੈ? ਅ, ਜਿਵੇਂ ਸਿੱਧੂ ਸਾਹਿਬ ਦੀ ਵਾਈਫ ਨੇ ਵੀ ਕਿਹਾ ਕਿ ਅ, ਸ਼ੂਗਰ ਬੜਾ ਵੱਡਾ ਕਾਰਨ ਹੈ, ਚਾਹ ਪੱਤੀ ਬੜਾ ਵੱਡਾ ਕਾਰਨ ਹੈ, ਬਾਜ਼ਾਰ ਦੇ ਵਿੱਚ ਜੋ ਕੁਝ ਵਿਕ ਰਿਹਾ, ਆਪ ਰੇਹੜੀਆਂ ਤੇ ਵਿਕ ਰਿਹਾ, ਕਾਰਨ ਹੈਗੇ ਨੇ।
ਹਾਂ, ਠੀਕ ਹੈ, ਇਹ ਇਹ ਕਹਿ ਰਹੇ ਜੀ ਵਾਈਟ ਸ਼ੂਗਰ ਨੂੰ ਸਾਰੇ ਕਹਿ ਰਹੇ ਜੀ ਇਹ ਫੁੱਲ ਆਫ ਕੈਮੀਕਲਸ ਹੈ and cancer cells love sugar. ਬਿਲਕੁਲ ਭੈਣ ਜੀ, ਠੀਕ, ਸਾਡੀ ਐਂਬੈਸਡਰ ਹੈ ਨਵਜੋਤ।
ਗੌਰਮੈਂਟ ਦਾ ਰੋਲ ਨਹੀਂ ਲੱਗਦਾ ਇਹ 'ਚ ਹੋਣਾ ਚਾਹੀਦਾ ਕਿ ਇਹਨਾਂ ਚੀਜ਼ਾਂ ਨੂੰ ਫਿਰ ਬੰਦ ਹੀ ਕਰ ਦੇਣਾ ਚਾਹੀਦਾ, ਇਹਦੀ ਜਗ੍ਹਾ ਹੋਰ ਕੋਈ ਆਪਾਂ ਇਸ ਤਰੀਕੇ ਦੇ ਚੀਜ਼ਾਂ ਲੈ ਆਈਏ ਜਿਹੜਾ ਨਾ ਇਸ ਤਰੀਕੇ ਦੇ?
ਯਾਰ, ਆਪਾਂ ਬੜਾ ਕੁਝ ਗੌਰਮੈਂਟਾਂ ਤੇ ਨਾ ਛੱਡਿਆ ਕਰੋ। ਮੇਰੇ ਜੇ ਦੋ ਜਵਾਕ ਘਰੇ ਆ ਆ ਤੁਸੀਂ ਪਹਿਲਾਂ ਕੁਐਸਚਨ ਕੀਤਾ ਵੀ ਉਹ ਸੀਪੀ ਸੀਪੀ ਸਾਹਿਬ ਨੂੰ ਉਹ ਪਤੰਗ ਉਡਾਉਂਦੇ ਆ। ਮੈਂ ਤੇ ਮੇਰੀ ਵਾਈਫ ਆ, ਦੋ ਦੋ ਥੱਪੜ ਮਾਰੋ ਬੱਚਿਆਂ ਦੇ ਵੀ ਭਾਈ ਇਹ ਚਾਈਨਾ ਡੋਰ ਨਹੀਂ ਲੈਣੀ। ਜੇ police ਵਾਲੇ ਲਾਉਣਗੇ, ਫਿਰ ਤੁਸੀਂ police ਵਾਲਿਆਂ ਦੇ ਕੇਸ ਕਰ ਦੇਣਾ ਵੀ ਸਾਡੇ ਜਵਾਕ ਨੂੰ ਕੁੱਟਤਾ। ਪਹਿਲਾਂ ਮਾਂ-ਬਾਪ ਦੀ ਡਿਊਟੀ ਹੈ, ਪਹਿਲਾਂ ਮੈਂ ਤੇ ਮੇਰੀ ਵਾਈਫ ਆਪਦੇ ਘਰ ਨੂੰ ਠੀਕ ਕਰੀਏ। ਇੱਥੋਂ ਡਿਊਟੀ, ਆਪਾਂ ਡਿਊਟੀਆਂ ਤੋਂ ਭੱਜ ਜਾਂਦੇ ਹਾਂ ਆਪਦੀਆਂ ਤੋਂ, ਠੀਕ ਹੈ। Police ਹਰ ਥਾਂ ਤੇ ਕਿੱਥੇ? ਹੁਣ police ਉਹ ਗੁੱਡੇ ਉਡਾਉਣ ਵਾਲਿਆਂ ਨੂੰ ਫੜਨ ਲੱਗ ਜੇ, ਸਾਤੋਂ ਹੋਰ ਕੰਮ ਨਹੀਂ ਸੂਤ ਆਉਂਦੇ, ਪਰ ਆਪਾਂ ਯਾਰ ਹਾਂ ਵੀ ਜੀ, ਅਸੀਂ ਰੋਲ ਮਾਡਲ ਹਾਂ ਪੇਰੈਂਟਸ, ਆਦੇ ਬੱਚਿਆਂ ਨੂੰ ਕੰਟਰੋਲ ਕਰੀਏ, ਆਪ ਕੰਟਰੋਲ ਕਰੋ ਵੀ ਜੀ।
ਐਜ਼ ਅ ਸਿਵਲੀਅਨ ਆਪਣੇ ਫਰਜ਼ ਬਣਦੇ ਨੇ।
ਅਸੀਂ ਨਾਲ ਹਾਂ ਜੀ ਪੰਜਾਬ ਸਰਕਾਰ ਦੇ, ਵੀ ਜੋ ਕਹੋਗੇ ਅਸੀਂ ਕਰਨ ਲੱਗੇ ਹਾਂ ਜੀ, ਅਸੀਂ ਲੱਗੇ ਹਾਂ ਚੈੱਕਅਪ ਕਰਨ।
ਵੈਸੇ ਵਧੀਆ ਜਾ ਰਿਹਾ ਇਸ ਦਾ ਉਪਰਾਲਾ ਜਿਹੜਾ ਕੀਤਾ
I really ਇੰਜੋਇਡ ਜੀ, ਮੈਂ ਬਹੁਤ ਇੰਜੋਏ। ਸਾਡੀ ਫੋਰਸ ਹੈ, ਸਾਡੇ ਭੈਣ ਭਰਾ ਹੈ, ਠੀਕ ਹੈ, ਵਿਚਾਰੇ ਚੌਂਕਾਂ ਤੇ ਖੜੇ ਰਹਿੰਦੇ ਆ, ਕੋਈ ਚਾਹ ਪਾਣੀ ਰੋਟੀ ਪਤਾ ਨਹੀਂ ਕਦੋਂ ਮਿਲਣੀ ਹੈ, ਬਹੁਤ ਰੋਗ ਲੱਗ ਜਾਂਦੇ ਆ। ਐਂਡ ਇੱਕ ਲੋਕਾਂ ਦੇ ਵਿੱਚ ਨਾ ਇੱਕ ਬੌਂਡ ਪੈਦਾ ਕਰ ਦਿੱਤਾ, ਇੱਕ ਖਲਾਸ ਸੀ police ਤੋਂ, police ਨੂੰ ਹਊਆ ਬਣਾ ਕੇ ਵੀ ਸਾਡੇ ਹੀ ਹੈ ਯਾਰ, ਸਾਡੇ ਭੈਣ ਭਰਾ, ਹਾਂ ਅਸੀਂ ਉਹਨਾਂ ਨੂੰ ਚੈੱਕਅਪ ਕਰਨ ਆ ਗਏ।
ਸਾਡੇ ਸਾਡੀ ਡਿਊਟੀ ਲਈ, ਸਾਡੀ ਸੇਫਟੀ। ਕੀ ਬਾਤ, ਬਹੁਤ thank you.
ਹਾਂ, ਪਰਸੋਂ ਨੂੰ ਪਟਿਆਲਾ ਅਰੇਂਜ ਕਰ ਦਾਂਗੇ ਚੈੱਕਅਪ ਜੀ ਪੰਜ ਤਰੀਕ ਨੂੰ।
ਵਧੀਆ, ਹਰ ਜਗ੍ਹਾ ਮਿਲ ਗਿਆ।
ਹਾਂ, ਸਾਥੋਂ ਤਾਂ ਅਪ੍ਰੈਲ ਤੱਕ ਕੋਈ ਡੇਟ ਖਾਲੀ ਨਹੀਂ, ਸਭ ਫੁੱਲੀ ਬੁੱਕ ਹੈ ਜੀ। ਠੀਕ ਹੈ, ਸ਼ਾਇਦ ਦੋ ਹਜ਼ਾਰ ਛੱਬੀ ਦੀ ਡੇਟ ਪੁੱਛ ਲਓ ਵੀ ਬੁੱਕ ਹੋਵਾਂਗੇ, ਹੈ ਨਾ। ਤੁਸੀਂ ਜਲੇਬੀਆਂ ਦੇ ਲੰਗਰ ਲਾਉਂਦੇ ਹੋ, ਹੈ ਨਾ, ਅਸੀਂ ਅਸੀਂ ਕਾਰਗਿਲ ਵੀ ਜਾ ਰਹੇ ਹਾਂ ਤੇ ਸਾਡਾ ਦਵਾਈ ਦਾ ਲੱਗਿਆ ਉੱਥੇ, ਲੈ ਜਾ ਕੈਮਰਾ, ਤੈਨੂੰ ਪਤਾ ਲੱਗ ਜੂਗਾ ਵੀ ਦਵਾਈ ਦਾ ਲੰਗਰ ਹੈ ਕੀ।
ਲੋਕ ਕਾਰਗਿਲ ਵੀ ਜਾ ਰਹੇ।
ਦਵਾਈ ਦੀ ਆਪ ਪੁੱਛ ਲਓ, ਪੰਜਾਹ ਪਰਸੈਂਟ ਲੋਕ ਕੋਈ ਨਾ ਕੋਈ ਗੋਲੀ ਖਾਂਦੇ ਆ, ਤੇ ਉਹ ਕਿੱਥੇ ਜਾਣ ਗਰੀਬ? ਗਰੀਬ ਕੋਲ ਪੈਸੇ ਨਹੀਂ ਦਵਾਈ ਦੇ, ਫਿਰ ਉਹ ਸਾਧਾਂ ਸੰਤਾਂ ਕੋਲੇ ਥੌਲਿਆਂ ਤੇ ਹੀ ਰਹਿ ਜਾਂਦੇ ਆ। ਤੇ ਅਸੀਂ ਥੌਲਿਆਂ ਤੇ ਨਹੀਂ ਰਹਿਣ ਦੇਵਾਂਗੇ, ਅਸੀਂ ਫ੍ਰੀ ਦਵਾਈ ਦੇ ਲੰਗਰ ਕੰਟੀਨਿਊ ਚੱਲਣਗੇ, ਮੇਰੀ ਮੌਤ ਤੋਂ ਬਾਅਦ ਵੀ ਚੱਲਣਗੇ। ਫਿਰ ਸਾਡੇ ਕਿਸੇ ਡਾਕਟਰ ਦੀ ਇੰਟਰਵਿਊ ਲੈ ਜਿਓ। Thank you.
ਨਹੀਂ ਨਹੀਂ, ਰੱਬ ਤੁਹਾਡੀ ਲੰਬੀ ਉਮਰ ਕਰੇ, ਇਸ ਤਰੀਕੇ ਦੇ ਉਪਰਾਲੇ ਕਰਦੇ ਰਹੋ ਤੁਸੀਂ। ਸੋ ਬਿਲਕੁਲ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਉਪਰਾਲੇ ਕੀਤੇ ਗਏ ਨੇ। ਕਮਿਸ਼ਨਰ ਸਾਹਿਬ ਨੇ ਵੀ ਦੱਸਿਆ, ਸਭ ਤੋਂ ਪਹਿਲਾਂ ਲੋੜ ਹੈ ਆਪ ਸੁਚੇਤ ਹੋਣ ਦੀ। ਅਸੀਂ ਹਰੇਕ ਚੀਜ਼ police ਪ੍ਰਸ਼ਾਸਨ ਦੇ ਉੱਪਰ ਛੱਡ ਦਿੰਦੇ ਹਾਂ, ਸਰਕਾਰਾਂ ਦੇ ਉੱਪਰ ਛੱਡ ਦਿੰਦੇ ਹਾਂ, ਲੇਕਿਨ ਲੋੜ ਹੈ ਆਪਣੇ ਆਪ ਦੇ ਵਿੱਚ ਬਦਲਾਵ ਲਿਆਉਣ ਦੀ, ਆਪ ਸਮਝਣ ਦੀ ਕਿ ਕਿਹੜੀ ਚੀਜ਼ ਤੁਹਾਡੇ ਲਈ ਨੁਕਸਾਨਦੇਹੀ ਹੈ, ਕਿਹੜੀ ਚੀਜ਼ ਸਾਡੇ ਲਈ, ਸਾਡੀ ਸਿਹਤ ਲਈ ਮਾੜੀ ਹੈ। ਸੋ ਇਸ ਤਰੀਕੇ ਦੇ ਉਪਰਾਲੇ ਹੋਰ ਜ਼ਰੂਰ ਕੀਤੇ ਜਾਣਗੇ ਪ੍ਰਸ਼ਾਸਨ ਵੱਲੋਂ, ਗੌਰਮੈਂਟਸ ਵੱਲੋਂ, ਲੇਕਿਨ ਆਪ ਨੂੰ ਆਪ ਨੂੰ ਵੀ ਅਸੀਂ ਸੁਚੇਤ ਕਰਨਾ, ਆਪਣੇ ਆਪ ਨੂੰ ਵੀ ਸਮਝਾਉਣਾ ਹੈ। ਚਾਹੇ ਲੋਹੜੀ ਨੇੜੇ ਆ ਰਹੀ ਹੈ, ਚਾਈਨਾ ਡੋਰ ਦੇ ਉੱਪਰ ਆਪਾਂ ਸੁਚੇਤ ਹੋਣਾ ਹੈ, ਚਾਹੇ ਕੈਂਸਰ ਕਾਰਕ ਜਿਹੜੀਆਂ ਚੀਜ਼ਾਂ ਨੇ ਉਸ ਮਾਮਲੇ ਦੇ ਉੱਪਰ ਸੁਚੇਤ ਹੋਣਾ। ਸੋ ਇਸ ਤਰੀਕੇ ਦੇ ਹੋਰ ਉਪਰਾਲੇ ਤੁਹਾਡੇ ਤੱਕ ਸਾਂਝੇ ਜ਼ਰੂਰ ਕਰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।